ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਹਾਂ Donald Trump ਨੂੰ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ, ਜਿਨ੍ਹਾਂ ਨੇ ਭਾਰਤ ਪਾਕਿਸਤਾਨ ਦੀ ਜੰਗ ਨੂੰ ਰੁਕਵਾਉਣ ਸੰਬੰਧੀ ਰੋਕ ਲਵਾਈ ਸੀ ਤੇ ਉਸ ਰੋਕ ਦੀ ਉਲੰਘਣਾ ਕੀਤੀ ਗਈ ਆ ਪਾਕਿਸਤਾਨ ਵੱਲੋਂ। ਦੇਰ ਰਾਤ ਫਿਰ ਜਿਹੜੀ ਆ ਗੋਲਾਬਾਰੀ ਹੋਈ ਆ। ਮੈਂ ਇਸ ਚੀਜ਼ ਦੀ ਬੜੀ ਨਿਖੇਧੀ ਕਰਦਾ ਹਾਂ ਕਿ ਜਦੋਂ ਕੋਈ ਏਡੀ ਵੱਡੀ ਤਾਕਤ ਵਿੱਚ ਪੈ ਕੇ ਫੈਸਲਾ ਕਰਵਾਉਂਦੀ ਆ, ਤਾਂ ਫਿਰ ਜਿਹੜਾ ਵੀ ਦੇਸ਼ ਇਸ ਚੀਜ਼ ਦੀ ਉਲੰਘਣਾ ਕਰਦਾ ਵਾ, ਉਹਦੇ ਉੱਪਰ ਜਿਹੜਾ ਵਾ ਵੱਡੀ ਕਾਰਵਾਈ ਹੋਣੀ ਚਾਹੀਦੀ ਆ ਕਿ ਉਹ ਉਲੰਘਣਾ ਕੀਤੀ ਤੇ ਕਿਉਂ ਕੀਤੀ। ਔਰ ਮੈਂ ਟਰੰਪ ਸਾਹਿਬ ਨੂੰ ਫਿਰ ਬੇਨਤੀ ਕਰਦਾ ਵਾਂ ਕਿ ਤੁਸੀਂ ਇਹ ਜਿਹੜੀ ਜੰਗ ਰੁਕਵਾਈ ਆ, ਇਹਦੇ ਤੇ ਮੁਕੰਮਲ ਤਰੀਕੇ ਨਾਲ ਰੋਕ ਲਵਾਓ। ਔਰ ਜਿਹੜੇ ਕੋਈ ਵਿਰੋਧੀ ਦੇਸ਼ ਜਿਹੜੇ ਕੋਈ ਇੱਦਾਂ ਦੀ ਸਿਆਸਤ ਘੜਦੇ ਆ ਕਿ ਦੋਨਾਂ ਦੇਸ਼ਾਂ ਦਾ ਟਕਰਾਅ ਕਰਾਉਣ ਦੀ ਚਾਹੁੰਦੇ ਨੇ, ਉਹਨਾਂ ਨੂੰ ਵੀ ਜਿਹੜਾ ਵਾ ਤਾੜਨਾ ਕੀਤੀ ਜਾਵੇ। ਔਰ ਮੈਂ ਨਾਲ ਦੀ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਵਾਂ ਕਿ ਤੁਸੀਂ ਵੀ ਜੇ ਕੋਈ ਪਾਕਿਸਤਾਨ ਨੂੰ ਸ਼ਹਿ ਦਿੰਦਾ ਵਾ ਤੇ ਤੁਸੀਂ ਉਸ ਦੇਸ਼ ਦੇ ਨਾਲ ਜਿਹੜਾ ਤੁਹਾਡਾ ਵਪਾਰਕ ਸੰਬੰਧ ਆ, ਉਹਨੂੰ ਖਤਮ ਕਰੋ ਔਰ ਉਹਨਾਂ ਨੂੰ ਵੀ ਅਹਿਸਾਸ ਹੋਵੇ ਕਿ ਜੇ ਅਸੀਂ ਕਿਸੇ ਦੇ ਨਾਲ ਗਲਤ ਤਰੀਕੇ ਨਾਲ ਰਵੱਈਆ ਵਰਤਾਉਂਦੇ ਹਾਂ ਤੇ ਫਿਰ ਸਾਡਾ ਕਾਰੋਬਾਰ ਵੀ ਜਿਹੜਾ ਵਾ ਖਤਮ ਹੋਊਗਾ। ਜਿਵੇਂ ਸੁਣਨ ਵਿੱਚ ਸੂਤਰਾਂ ਮੁਤਾਬਕ ਆ ਰਿਹਾ ਕਿ ਚੀਨ ਜਿਹੜਾ ਪਾਕਿਸਤਾਨ ਨੂੰ ਸ਼ਹਿ ਦੇ ਰਿਹਾ ਤੇ ਸਾਡੇ ਭਾਰਤ ਦਾ ਚੀਨ ਦੇ ਨਾਲ ਬਹੁਤ ਸਾਰਾ ਵਪਾਰ ਚੱਲਦਾ ਵਾ, ਤੇ ਮੋਦੀ ਸਾਹਿਬ ਵਪਾਰ ਦੇ ਉੱਤੇ ਜਿਹੜਾ ਵਾ ਫਿਰ ਰੋਕ ਲਾ ਦੇਣ, ਨਾ ਕਰਨ ਉਸ ਦੇਸ਼ ਦੇ ਨਾਲ ਵਪਾਰ ਜਿਹੜਾ ਸਾਡੇ ਉੱਪਰ ਹਮਲਾ ਕਰਾਉਣ ਦੀ ਫਰਾਕ ਦੇ ਵਿੱਚ ਬੈਠਾ ਵਾ, ਚਾਹੇ ਸਾਡੇ ਵਿਰੋਧੀਆਂ ਦੀ ਮਦਦ ਕਰਦਾ ਵਾ। ਤੇ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਰਾਸ਼ਟਰਪਤੀ Donald Trump ਨੂੰ ਕਿ ਤੁਸੀਂ ਟਰੰਪ ਸਾਹਿਬ ਜਿਹੜਾ ਰੋਲ ਅਦਾ ਕੀਤਾ ਵਾ, Punjab ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਤੁਹਾਡਾ ਦਿਲੋਂ ਧੰਨਵਾਦ ਕੀਤਾ ਸੀ। ਤੇ ਤੁਸੀਂ ਇਹ ਜਿਹੜੀ ਜੰਗ ਫਿਰ ਰਾਤੀਂ ਦੇਖਣ ਵਿੱਚ ਜਿਹੜਾ ਫਿਰ ਬਾਰਡਰ ਦੇ ਉੱਤੇ ਗੋਲੀਬਾਰੀ ਦੀ ਉਲੰਘਣਾ ਕੀਤੀ ਗਈ ਆ, ਇਹਦੇ ਉੱਤੇ ਮੁਕੰਮਲ ਤਰੀਕੇ ਨਾਲ ਜਿਹੜੀ ਆ ਪਾਬੰਦੀ ਲਵਾਓ। ਤੁਸੀਂ ਲਵਾ ਸਕਦੇ ਜੋ, ਅਮਰੀਕਾ ਸਾਰੀਆਂ ਕੰਟਰੀਆਂ ਦੀ ਸਰਪੰਚ ਕੰਟਰੀ ਆ। ਟਰੰਪ ਸਾਹਿਬ, ਤੁਸੀਂ ਸਾਰਿਆਂ ਕੰਟਰੀਆਂ ਦੇ ਸਰਪੰਚ ਜੋ ਔਰ ਲੋਕਾਂ ਨੇ ਪੋਸਟਾਂ ਵੀ ਪਾ ਪਾ ਕੇ ਇਹ ਗੱਲ ਕਹੀ ਸੀ, ਤੁਹਾਨੂੰ ਇਹ ਚੀਜ਼ ਦਾ ਖਿਤਾਬ ਦਿੱਤਾ ਸੀ, ਤੇ ਤੁਸੀਂ ਹੁਣ ਆਪਣੇ ਇਸ ਖਿਤਾਬ ਨੂੰ ਕਿਵੇਂ ਬਰਕਰਾਰ ਰੱਖਣਾ ਵਾ, ਤੁਹਾਡੇ ਅਗਾੜੀ ਅਪੀਲ ਆ। ਬਾਰ-ਬਾਰ ਅਸੀਂ ਅਪੀਲ ਪਹਿਲਾਂ ਵੀ ਕਰ ਰਹੇ ਸੀ, ਹੁਣ ਵੀ ਕਰ ਰਹੇ ਹਾਂ ਕਿ ਇਹ ਜਿਹੜੀ ਜੰਗ ਆ, ਇਹਨੂੰ ਜਿਵੇਂ ਰੋਕਿਆ ਗਿਆ ਵਾ, ਐਵੇਂ ਹੀ ਮੁਕੰਮਲ ਤੌਰ ਤੇ ਰੋਕਿਆ ਜਾਵੇ ਔਰ ਜੰਗ ਨਹੀਂ ਲੱਗਣੀ ਚਾਹੀਦੀ। ਜੰਗ ਦੇ ਨਾਲ ਆਮ ਲੋਕਾਂ ਦਾ ਬਹੁਤ ਸਾਰਾ ਸਿਵਲੀਅਨ ਲੋਕਾਂ ਦਾ ਨੁਕਸਾਨ ਹੋਣ ਦੇ ਖਾਦਸ਼ੇ ਆ। ਔਰ ਅਸੀਂ ਇਹ ਜਿਹੜੀ ਬੇਨਤੀ ਆ ਟਰੰਪ ਸਾਹਿਬ ਨੂੰ ਕਰਦੇ ਹਾਂ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਵਾ ਵਾਇਰਲ ਕਰਕੇ ਟਰੰਪ ਸਾਹਿਬ ਤੱਕ ਹੀ ਪਹੁੰਚਾਇਆ ਜਾਵੇ ਔਰ ਇਹ ਜਿਹੜੀ ਜੰਗ ਆ ਰੋਕੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।